i was reading in the nicaea council, one of the great issues come up at nicaea rome. 300 years after the death of christ, And the great nicaea council, one of the great church that stood for what was right, they wanted the bible. and the roman converts of the first church of rome had injected dogmas. ਜਦੋਂ ਨਿਸ਼ੀਆ ਵਿੱਚ ਮਹਾਨ ਮੁੱਦੇ ਆਉਂਦੇ ਸਨ ਰੋਮ ਮਸੀਹ ਦੀ ਮੌਤ ਤੋਂ 300 ਸਾਲ ਬਾਅਦ ਮਹਾਨ ਨਿਸ਼ੀਨ ਕੌਂਸਲ ਵਿੱਚ ਜਦੋਂ ਮਹਾਨ ਕਲੀਸਿਆ ਉਸ ਦੇ ਲਈ ਖੜੀ ਸੀ ਜੋ ਸਹੀ ਸੀ ਉਹ ਬਾਈਬਲ ਨੂੰ ਚਾਹੁੰਦੇ ਸਨ ਅਤੇ ਰੋਮੀਆਂ ਦੀ ਪਹਿਲੀ ਕਲੀਸਿਆ ਦੇ ਰੋਮਨ ਪਰਿਵਰਤਕਾਂ ਨੇ ਸਿਧਾਂਤਾਂ ਨੂੰ ਅੰਦਰ ਲੈ ਆਂਦਾ why the hills of judea snowed he in contrast all other bible prophecies he was born in the spring like all lambs are born ਜਿਵੇਂ ਉਦਾਹਰਨ ਵਜੋਂ ਜਿਵੇਂ ਸਾਡੇ ਕੋਲ ਕ੍ਰਿਸਮਸ ਹੈ ਕ੍ਰਿਸਮਸ ਮਸੀਹ ਦਾ ਜਨਮ ਦਸੰਬਰ ਦੇ 25ਵੇਂ ਦਿਨ ਨਹੀਂ ਹੋਇਆ ਸੀ ਕਿਉਂ 유ਹੂਦिया ਦੀਆਂ ਪਹਾੜੀਆਂ ਬਰਫੀਆਂ ਸਨ ਇਹ ਬਾਈਬਲ ਦੀਆਂ ਹੋਰ ਸਾਰੀਆਂ ਭੇਖਵਾਨੀਆਂ ਦੇ ਉਲਟ ਹੈ

ਉਸ ਨੂੰ ਜਗਵੇਦੀ ਤੇ ਕਿਉਂ ਨਹੀਂ ਲਿਜਾਇਆ ਗਿਆ ਜਾਂ ਉਸ ਦੀ ਜਗਵੇਦੀ ਜਿੱਥੇ ਉਸਤੇ ਕਿਲ ਠੋਕੇ ਗਏ ਸਲੀਬ ਉਸ ਨੂੰ ਸਲੀਬ ਵੱਲ ਲਿਜਾਇਆ ਗਿਆ ਸੀ ਤੁਸੀਂ ਭੇਡਾਂ ਨੂੰ ਬੁਚੜਖਾਨੇ ਵੱਲ ਲੈ ਜਾਂਦੇ ਹੋ ਉਹ ਇੱਕ ਲੇਲਾ ਸੀ ਇਸ ਲਈ ਉਹ ਉਦੋਂ ਪੈਦਾ ਹੋਇਆ ਜਦੋਂ ਲੇਲੇ ਪੈਦਾ ਹੁੰਦੇ ਹਨ They had the sun god's birthday which on the solar system the the sun in the 5 days from December the 20th until December the 25th there's hardly a moving at all of uh, the sun it it varies a little each day gets longer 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 till it hits its longest day in July and then in December it's shortest day ਪਰ ਤੁਸੀਂ ਵੇਖੋ ਅਜਿਆ ਕਰਨ ਲਈ ਉਹਨਾਂ ਕੋਲ ਸੂਰਜ ਦੇ ਦਾਦਾ ਜਨਮ ਦਿਨ ਸੀ ਜੋ ਸੂਰਜ ਮੰਡਲ ਵਿੱਚ ਹੈ ਸੂਰਜ 20 ਦਸੰਬਰ ਤੋਂ 25 ਦਸੰਬਰ ਤੱਕ 5 ਦਿਨਾਂ ਦੇ ਲਈ ਸੂਰਜ ਦੀ ਸ਼ਾਇਦ ਹੀ ਕੋਈ ਹਿਲਜੁਲ ਹੋਵੇ ਇਹ ਹਰ ਦਿਨ ਥੋੜਾ ਬਦਲਦਾ ਹੈ ਲੰਮਾ ਅਤੇ ਲੰਮਾ ਅਤੇ ਲੰਮਾ ਹੁੰਦਾ ਜਾਂਦਾ ਹੈ ਜਦੋਂ ਤੱਕ ਇਹ ਜੁਲਾਈ ਦੇ ਆਪਣੇ ਸਭ ਤੋਂ ਲੰਮੇ ਦਿਨ ਤੱਕ ਨਹੀਂ ਹੁੰਦਾ ਅਤੇ ਫਿਰ ਦਸੰਬਰ ਵਿੱਚ ਇਸ ਦਾ ਸਭ ਤੋਂ ਛੋਟਾ ਦਿਨ ਹੁੰਦਾ ਹੈ ਆਮਨ ਦੈਟ ਮੂਨ ਹਾ ਆਫ ਦਾ 25th ਫਰਮ ਦਾ 20th ਟੂ ਦਾ the 25th ਦੇ ਹੈ ਦਾ ਰੋਮਨ ਸਰਕਸ ਐਂਡ ਦਾ ਸੈਲੀਬ੍ਰੇਸ਼ਨ ਆਫ ਦਾ ਸਨ ਗੋਡਸ ਬਰਥਡੇ ਫਿਰ 25 ਤਰੀਕ ਦਾ ਉਹ ਛੋਟਾ ਸਮਾਂ 20 ਤੋਂ ਲੈ ਕੇ 25 ਤੱਕ ਉਹਨਾਂ ਕੋਲ ਰੋਮਨ ਸਰਕਸ ਅਤੇ ਸੂਰਜ ਦੇਵਤੇ ਦੇ ਜਨਮ ਦਿਨ ਦਾ ਜਸ਼ਨ ਹੁੰਦਾ ਸੀ ਸੋ ਦੈਨ ਜੂਪੀਟਰ ਵਿਚ ਇਜ਼ ਅ ਰੋਮਨ ਗਾਡ ਐਂਡ ਦੈਨ ਦੇ ਇੰਜੈਕਟਡ ਇਟ ਐਂਡ ਸੇਇੰਗ ਦੈਨ ਵੀ ਵਿਲ ਟੇਕ ਦ ਸਨ ਆਫ ਗਾਡ ਐਂਡ ਦ ਸਨ ਗਾਡਸ ਬਰਥਡੇ ਪੁੱਟ ਦੈਟ ਟੁਗੇਦਰ ਟੂ ਬੀ ਵਨ ਗ੍ਰੇਟ ਸੈਲੀਬ੍ਰੇਸ਼ਨ ਦੈਟਸ ਕੰਟਰਰੀ the injections that they placed in there jupiter jo ek roman devta si odon isnu andar laye eh keh ke asi parmeshwar de puttar ate suraj devta de janmdin nu lavange isnu ikattha karke ek vadda jashan badawange eh ulta hai oh bahut sariyan cheezan oh andar laye han and i am a true man of god who wanted to stay with the word Like Polycarp, Ireneus, Martin, those great early sainted men, who wanted to stay with the truth, and when they brought to the Nicaea Council, some of those people had been so rejected until prophets came in out of the wilderness, with nothing around it but a piece of sheepskin, to set in that council, but they know the word of the Lord. ਫਿਰ ਜਦੋਂ ਪਰਮੇਸ਼ਵਰ ਦੇ ਸੱਚੇ ਆਦਮੀ ਜੋ ਵਚਨ ਦੇ ਨਾਲ ਰਹਿਣਾ ਚਾਹੁੰਦੇ ਸਨ ਜਿਵੇਂ ਪੋਲੀਕਾਰਪ ਇਰੇਨੀਅਸ ਮਾਰਟਿਨ ਉਹ ਮਹਾਨ ਮੁਢਲੇ ਪਵਿੱਤਰ ਪੁਰਸ਼ ਜੋ ਸਚਾਈ ਦੇ ਨਾਲ ਰਹਿਣਾ ਚਾਹੁੰਦੇ ਸਨ ਜਦੋਂ ਨੀਸ਼ੀਨ ਕੌਂਸਲ ਰਾਹੀਂ ਅੰਦਰ ਲਿਆਏ ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਇਹਨਾਂ ਰੱਦ ਦਿੱਤਾ ਗਿਆ ਕਿ ਜਦ ਨਵੀ ਉਜਾੜ ਵਿੱਚੋਂ ਬਾਹਰ ਆਉਂਦੇ ਸਨ ਤਾਂ ਉਹਨਾਂ ਦੇ ਆਲੇ-ਦੁਆਲੇ ਕੁਝ ਵੀ ਨਹੀਂ ਹੁੰਦਾ ਸੀ ਪਰ ਭੇੜ ਦੀ ਖਲ ਦਾ ਇੱਕ ਟੋਟਾ ਉਸ ਸਭਾ ਵਿੱਚ ਬੈਠਣ ਲਈ But popularity, then fifteen days of bloody politics, and overrode it. Then we had a thousand years of dark age. But God promised that that trumpet would sound again. Always the people listens to the true voice of the word. Always examine what you do by the word. ਉਹ 15 ਦਿਨਾਂ ਦੀ ਖੂਨੀ ਰਾਜਨੀਤੀ ਅਤੇ ਇਸ ਨੂੰ ਪਛਾੜ ਦਿੱਤਾ ਫਿਰ ਸਾਡੇ ਕੋਲ ਹਜ਼ਾਰਾਂ ਸਾਲਾਂ ਦਾ ਹਨੇਰਾ ਜੋਗ ਸੀ ਵੇਖਿਆ ਪਰ ਪਰਮੇਸ਼ਵਰ ਨੇ ਵਾਅਦਾ ਕੀਤਾ ਕਿ ਤੂਰੀ ਦੁਬਾਰਾ ਵਜੇਗੀ ਲੋਕੋ ਹਮੇਸ਼ਾ ਵਚਨ ਦੀ ਸੱਚੀ ਆਵਾਜ਼ ਨੂੰ ਸੁਣੋ ਹਮੇਸ਼ਾ ਪਰਖੋ ਕਿ ਤੁਸੀਂ ਵਚਨ ਨਾਲ ਕੀ ਕਰਦੇ ਹੋ